ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਾਂ ਪੜ ਰਹੇ ਹਾਂ ਡਾਕਟਰ ਧੁੱਗਾ ਗੁਰਪ੍ਰੀਤ ਦੀ ਕਿਤਾਬ 40 ਦਿਨ। ਇਹ ਜੋ ਦੁਨੀਆ ਸਹਿਰ ਮੇਲਾ ਦਿਨ 16ਵਾਂ ਬਦਲਦੇ ਮੌਸਮ ਕੋਇਲ ਨੂੰ ਗਾਉਣ ਤੋਂ ਰੋਕ ਨਹੀਂ ਸਕਦੇ। ਖਾਲੀ ਜੇਬ ਦਾ ਭਾਰ ਅੱਖਾਂ ਨੀਵੀਆਂ ਕਰਾ ਦਿੰਦਾ ਹੈ। ਅੰਬਰਾਂ ਤੋਂ ਡਿੱਗ ਰਿਹਾ ਖੰਭ ਧਰਤੀ ਤੇ ਹਮੇਸ਼ਾ ਨੱਚਦਾ ਹੀ ਦਿਖਦਾ ਹੈ। ਇਸਰ ਤੇ ਫਕੀਰ ਨੇ ਅੱਜ ਦੀ ਯਾਤਰਾ ਪੌ ਫੁੱਟ ਦਿਆਂ ਹੀ ਸ਼ੁਰੂ ਕਰ ਦਿੱਤੀ ਸੀ। ਅਜਾ ਦਿਨ ਵੀ ਪੂਰਾ ਨਹੀਂ ਸੀ ਚੜਿਆ ਕਿ ਪਿੱਛੋਂ ਕਾਲੀ-ਕਾਲੀ ਤੁਰਦਾ ਇੱਕ ਆਦਮੀ ਉਹਨਾਂ ਦੇ ਨਾਲ ਆ ਰਿਹਾ। ਸਵੇਰੇ-ਸਵੇਰੇ ਹੀ ਇੰਨੀ ਭੱਜ ਦੌੜ ਕਿਵੇਂ ਪੈ ਗਈ ਸੱਜਣਾ? ਫਕੀਰ ਨੇ ਉਸ ਸਾਹੋ-ਸਾਹੀ ਹੋਏ ਆਦਮੀ ਨੂੰ ਪੁੱਛਿਆ। ਤੀਂ ਦਾ ਵਿਆਹ ਤਰਿਆ ਹੈ ਸਾਧੂ ਮਹਾਰਾਜ? ਆ ਅਗਲੇ ਪਿੰਡੋਂ ਆਪਣੇ ਕਿਸੇ ਜਾਣੂ ਕੋਲੋਂ ਪੈਸੇ ਉਧਾਰ ਮੰਗਣ ਚੱਲੇ ਆ। ਉਸ ਨੇ ਛੇਤੀ-ਛੇਤੀ ਜਵਾਬ ਦਿੱਤਾ। ਰੱਬ ਦਿਆ ਬੰਦਿਆ ਕਰੀ ਆਪਣੀ ਮਰਜ਼ੀ ਪਰ ਮੇਰੀ ਇੱਕ ਸਲਾਹ ਹੈ ਸਿਆਣੇ ਕਹਿੰਦੇ ਹਨ ਕਿ ਮੰਗਣਾ ਅਣਖ ਦੀ ਮੌਤ ਹੈ ਤੇ ਉਧਾਰ ਲੈਣਾ ਗੁਲਾਮੀ ਦੀ ਸ਼ੁਰੂਆਤ ਵਿਆਹ ਸਾਦਾ ਕਰ ਲੈ ਪਰ ਕਰਜ਼ਾ ਨਾ ਲਈ ਵਾਲੇ ਉਧਾਰ ਲੈਣ ਨਾਲ ਮਿੱਤਰਤਾ 'ਚ ਵੀ ਫਰਕ ਪੈ ਜਾਂਦਾ ਹੈ ਫਕੀਰ ਨੇ ਸਹਿਜ ਨਾਲ ਉਸ ਨੂੰ ਸਮਝਾਇਆ ਉਹ ਆਦਮੀ ਫਕੀਰ ਦੀ ਗੱਲ ਸੁਣ ਕੇ ਹੌਲੀ ਹੋ ਗਿਆ ਕੁਝ ਕਦਮ ਅੱਗੇ ਜਾ ਕੇ ਫਕੀਰ ਨੇ ਉਸ ਆਦਮੀ ਨੂੰ ਕਿਹਾ ਜੇ ਕਦੇ ਤੇਰੇ ਕੋਲ ਵੀ ਕੋਈ ਕਰਜ਼ਾ ਲੈਣ ਜਾਂ ਉਧਾਰ ਮੰਗਣ ਆਵੇ ਤਾਂ ਮਦਦ ਜਿੰਨੀ ਮਰਜ਼ੀ ਕਰ ਦੇਵੀਂ ਪਰ ਵਿਆਜੂ ਪੈਸਾ ਜਾਂ ਉਧਾਰ ਨਾ ਦੇਵੀਂ ਉਹ ਕਿਉਂ ਸਾਧੂ ਮਹਾਰਾਜ ਉਸ ਆਦਮੀ ਨੇ ਪੁੱਛਿਆ एहसान ਦਾ ਭਾਰ ਨਫ਼ਰਤ ਨੂੰ ਜਨਮ ਦਿੰਦਾ ਹੈ ਤੂੰ ਦਿੱਤਾ ਹੋਇਆ ਪੈਸਾ ਤੇ ਦੋਸਤ ਦੋਵੇਂ ਹਮੇਸ਼ਾ ਲਈ ਗੁਆ ਲੈਵੇਂਗਾ ਫਕੀਰ ਨੇ ਕਿਹਾ ਤੇ ਅੱਗੇ ਤੁਰ ਪਿਆ ਥੋੜੀ देर ਬਾਅਦ ਕੇਸਰ ਨੇ ਪਿੱਛੇ ਮੁੜ ਕੇ ਵੇਖਿਆ ਉਹ ਆਦਮੀ ਹੌਲੀ-ਹੌਲੀ ਵਾਪਸ ਜਾ ਰਿਹਾ ਸੀ ਕਿਸਰ ਜੇ ਥੋੜੇ ਦੂਰ ਹੀ ਗਏ ਸਨ ਕਿ ਝਗੜ ਰਹੇ ਦੋ ਆਦਮੀ ਦੇ ਸੇ ਫਕੀਰ ਦੇ ਪੁੱਛਣ ਤੇ ਇੱਕ ਨੇ ਕਿਹਾ ਮੈਂ ਇੱਕ ਦੁਕਾਨਦਾਰ ਹਾਂ ਮੈਂ ਇਸ ਕਿਸਾਨ ਨੂੰ ਹਰ ਹਫਤੇ 1 ਕਿਲੋ ਦਾਲ ਵੇਚਿਆ ਕਰਦਾ ਸੀ ਜਿਸ ਬਦਲੇ ਇਹ ਮੈਨੂੰ 1 ਕਿਲੋ ਮੱਖਣ ਦਿੰਦਾ ਸੀ ਕਈ ਮਹੀਨੇ ਇਸੇ ਤਰ੍ਹਾਂ ਚੱਲਦਾ ਰਿਹਾ ਪਰ ਕੱਲ ਮੈਂ ਮੱਖਣ ਤੋਲ ਕੇ ਵੇਖਿਆ ਤਾਂ ਉਹ ਕਿਲੋ ਤੋਂ ਕਾਫੀ ਘੱਟ ਸੀ ਮੈਨੂੰ ਲੱਗਦਾ ਹੈ ਕਿ ਇਹ ਮੈਨੂੰ ਹਰ ਹਫਤੇ ਮੱਖਣ ਘੱਟ ਹੀ ਦਿੰਦਾ ਰਿਹਾ ਹੈ ਮੈਂ ਤਾਂ ਹਮੇਸ਼ਾ ਮੱਖਣ ਇਸ ਨੂੰ ਤੋਲ ਕੇ ਦਿੰਦਾ ਹਾਂ ਕਿਸਾਨ ਨੇ ਕਿਹਾ ਫਕੀਰ ਨੇ ਉਸ ਨੂੰ ਪੁੱਛਿਆ ਤੂੰ ਮੱਖਣ ਤੋਲਦਾ ਕਿਵੇਂ ਹੈ ਇਸ ਦੀ ਦਿੱਤੀ ਹੋਈ ਕਿਲੋ ਧਾਲ ਨਾਲ ਕਿਸਾਨ ਨੇ ਕਿਹਾ ਫਕੀਰ ਨੇ ਦੋਵਾਂ ਨੂੰ ਨੇੜੇ ਬੁਲਾ ਕੇ ਕਿਹਾ ਜਿਹੋ ਜਿਹਾਂ ਬਿਹਾਰ ਅਸੀਂ ਦੂਸਰਿਆਂ ਤੋਂ ਚਾਹੁੰਦੇ ਹਾਂ ਉਹੋ ਜਿਹਹਾ ਹੀ ਸਾਨੂੰ ਦੂਸਰਿਆਂ ਨਾਲ ਕਰਨਾ ਚਾਹੀਦਾ ਹੈ ਉਦੋਂ ਮੈਂ ਫਕੀਰ ਦੀ ਗੱਲ ਸਮਝ ਕੇ ਆਪੋ ਆਪਣੇ ਰਸਤੇ ਪੈ ਗਏ ਕੇਸਰ ਤੇ ਫਕੀਰ ਸੋਹਣੀ ਸ਼ਾਮ ਵਾਲਾ ਰੇ ਰੂ ਦਾ ਦਰਖਤ ਵੇਖ ਕੇ ਰੁਕ ਗਏ ਗਰਮੀ ਵਧ ਰਹੀ ਸੀ ਹਵਾ ਬੰਦ ਸੀ ਅਧੇ ਰੇਗਿਸਤਾਨ ਚੁੱਪ ਸੀ ਕੋਈ ਪੰਛੀ ਵੀ ਨਹੀਂ ਸੀ ਦਿਖ ਰਿਹਾ ਸ਼ਾਂਤ ਨੇ ਲੰਮਾ ਪਿਆ ਕੇ ਸਿਰ ਰਾਤ ਦੇ ਸੁਪਨੇ ਬਾਰੇ ਸੋਚਣ ਲੱਗ ਗਿਆ ਰਾਤੀ ਉਸਨੇ ਸੁਪਨੇ ਚ ਬੇਬੇ ਨੂੰ ਵੇਖਿਆ ਸੀ ਉਸ ਦਾ ਉਦਾਸ ਦਿਲ ਰੇਗਿਸਤਾਨ ਦੀ ਉਦਾਸ ਚੁੱਪ ਵਿੱਚ ਹੋਰ ਉਦਾਸ ਹੋ ਗਿਆ ਸੀ ਬੇਬੇ ਉਸ ਤੇ ਵੇਖਦੇ ਆ ਵੇਖਦੇ ਆ ਹੀ ਵੱਡੀ ਹੋ ਗਈ ਸੀ ਜਦੋਂ ਉਹ ਛੋਟਾ ਸੀ ਤਾ ਪਿੰਡ ਦਾ ਕੋਈ ਵਿਆਹ ਬੇਬੇ ਤੋਂ ਬਿਨਾ ਪੂਰਾ ਨਹੀਂ ਸੀ ਹੁੰਦਾ। ਉਹ ਗੋਂਦੀ ਬਹੁਤ ਸੋਹਣਾ ਸੀ। ਕਿੰਨੀਆਂ ਹੀ ਘੋੜੀਆਂ, ਸਿੱਠਣੀਆਂ ਅਤੇ ਬੋਲੀਆਂ। ਬੇਬੇ ਨੂੰ ਜਵਾਨੀ ਯਾਦ ਸਨ। ਬਾਪੂ ਦੇ ਜਾਣ ਤੋਂ ਬਾਅਦ ਉਸਨੇ ਵਿਆਹਾਂ ਤੇ ਜਾਣਾ ਵੀ ਛੱਡ ਦਿੱਤਾ। ਹੁਣ ਤਾਂ ਉਹ ਪੁਰਾਣੀਆਂ ਗੱਲਾਂ ਯਾਦ ਕਰ ਕਰ ਕੇ ਹੀ ਦਿਲ ਹੌਲਾ ਕਰ ਲੈਂਦੀ ਸੀ। ਜਦੋਂ ਮੈਂ ਨਵੀਂ ਵਿਆਹੀ ਆਈ ਸੀ ਤਾਂ ਮੇਰੇ ਬੁਰਜੀਆਂ ਵਾਲੇ ਲੌਂਗ ਦੀ ਚਰਚਾ ਸਾਰੇ ਪਿੰਡ ਵਿੱਚ ਹੋਈ ਸੀ। ਬੇਬੇ ਬੜੇ ਮਾਣ ਨਾਲ ਦੱਸਦੇ। ਕੀਸਰ ਹਰ ਛੋਟੀ ਵੱਡੀ ਗੱਲ ਬੇਬੇ ਨਾਲ ਜ਼ਰੂਰ ਕਰਦਾ ਬੇਬੇ ਦੇ ਮੋਢੇ ਤੇ ਸਿਰ ਰੱਖ ਕੇ ਉਹ ਸਭ ਕੁਝ ਭੁੱਲ ਜਾਂਦਾ ਬੇਬੇ ਆਪਣੇ ਅਟਣਾ ਵਾਲੇ ਹੱਥਾਂ ਨਾਲ ਉਸ ਦਾ ਸਿਰ ਪਲੋਸਦੀ ਰਹਿੰਦੀ ਬੇਬੇ ਦੀ ਦੁਨੀਆ ਵੀ ਕੀਸਰ ਤੋਂ ਸ਼ੁਰੂ ਹੋ ਕੇ ਕੀਸਰ ਤੇ ਹੀ ਖਤਮ ਹੋ ਜਾਂਦੀ ਸੀ ਕਿੰਨੀ ਵਾਰ ਉਹ ਰਾਤ ਨੂੰ ਬੇਬੇ ਦੀਆਂ ਗੱਲਾਂ ਸੁਣਦਾ ਸੁਣਦਾ ਸੌਂ ਜਾਂਦਾ ਤੇ ਬੇਬੇ ਉੱਠ ਕੇ ਕਦੀ ਉਸ ਨੂੰ ਪੱਖੀ ਚਾਲਦੀ ਅਤੇ ਕਦੀ ਉਸ ਦੀ ਚਾਦਰ ਠੀਕ ਕਰਦੀ ਬੇਬੇ ਦਾ ਚੁੰੜੀਆਂ ਵਾਲਾ ਚਿਹਰਾ ਇਹ ਠੋਡੀ ਤੇ ਖੁਣਵਾਇਆ ਹਰਾ ਦਿਲ ਕਿਸ ਨੂੰ ਬਹੁਤ ਸੋਹਣਾ ਲੱਗਦਾ ਸੀ ਦੁੱਧ ਰੜਕਦੀ ਬੇਬੇ ਦੀ ਪਿੱਠ ਨਾਲ ਢੋ ਲਾ ਕੇ ਉਹ ਗਲੇਲਾਂ ਨਾਲ ਜੜੀਆਂ ਕਾਵਾਂ ਦੇ ਨਿਸ਼ਾਨੇ ਬਿੰਦਰ ਰਹਿਣਾ ਹਰ ਰੋਜ਼ ਸਵੇਰੇ ਮਧਾਣੀ ਦੀ ਆਵਾਜ਼ ਬੇਬੇ ਦੇ ਪਾਠ ਦੀ ਆਵਾਜ਼ ਵਿੱਚ ਘੁਲ ਕੇ ਘਰ ਵਿੱਚ ਸਕੂਨ ਦਾ ਸੱਟਾ ਦੇ ਦਿੰਦੀ ਬਾਪੂ ਦੇ ਬਡੇਰੇ ਦਰਿਆਉਂ ਪਾਰ ਤੋਂ ਉੱਠ ਕੇ ਆਏ ਸਨ ਇਸੇ ਕਰਕੇ ਕੇਸਰ ਹੁਰਾਂ ਦੀਆਂ ਨੇੜੇ ਤੇੜੇ ਕੋਈ ਸਾਖਸ ਕੀਰੀਆਂ ਨਹੀਂ ਸਨ ਸਿਰਫ ਇੱਕ ਨਾਨਕਾ ਪਿੰਡ ਹੀ ਨੇਰੇ ਸੀ ਜਿੱਥੋਂ ਉਹ ਬਚਪਨ ਵਿੱਚ ਗਿਆ ਛੇਤੀ ਕਦੇ ਮੁੜਦਾ ਨਹੀਂ ਸੀ ਹੁੰਦਾ ਕੇਸਰ ਨੂੰ ਪਿੰਡ ਦੇ ਬਾਹਰਵਾਰ ਵਾਲਾ ਨਾਨਕਾ ਘਰ ਅੰਬਾਂ ਦੇ ਬਾਗ ਛੋਟੀਆਂ-ਛੋਟੀਆਂ ਗਲੀਆਂ ਅਤੇ ਪਿੰਡ ਦੇ ਵਿੱਚਕਾਰ ਸਾਂਝਾ ਹੂ ਹੁਣ ਵੀ ਯਾਦ ਸਨ ਨਾਨਕਾ ਪਿੰਡ ਦੇ ਹਰ ਘਰ ਵਿੱਚ ਇੱਕ ਅੰਬ ਦਾ ਤੇ ਇੱਕ ਜਾਮਣ ਦਾ ਦਰਖਤ ਜ਼ਰੂਰ ਹੁੰਦਾ ਸੀ ਹਰੇਕ ਖੇਤ ਵਿੱਚ ਵੀ ਇੱਕ-ਇੱਕ ਦੋ-ਦੋ ਅੰਬਾਂ ਦੇ ਬੂਟੇ ਜ਼ਰੂਰ ਹੁੰਦੇ ਸਨ ਗਰਮੀਆਂ ਨੂੰ ਅੰਬਾਂ ਦੇ ਦਿਨਾਂ ਵਿੱਚ ਹਰ ਘਰ ਵਿੱਚ ਇੱਕ ਕਮਰਾ ਅੰਬਾਂ ਦੀਆਂ ਟੋਕਰੀਆਂ ਨਾਲ ਭਰਿਆ ਰਹਿੰਦਾ। ਹਰ ਰੋਜ਼ ਦੁਪਹਿਰ ਤੇ ਆਥਣ ਵੇਲੇ ਦੀ ਰੋਟੀ ਨਾਲ ਅੰਬਾਂ ਦੇ ਰਸ ਵਿੱਚ ਲੂਣ ਤੇ ਕੁੱਟੀ ਹੋਈ ਕਾਲੀ ਮਿਰਚ ਪਾ ਕੇ ਬਣਾਇਆ ਮਲਾਂਜੀ ਜ਼ਰੂਰ ਮਿਲਦਾ। ਅੰਬ ਚੁੱਪ ਕੇ ਦੁਪਹਿਰ ਨੂੰ ਆਉਂਦੀ ਗੂੜੀ ਨੀਂਦ ਯਾਦ ਕਰਕੇ ਕੇਸਰ ਦੀਆਂ ਅੱਖਾਂ ਅੱਜ ਦਿਨੇ ਹੀ ਬੰਦ ਹੋਣ ਲੱਗ ਪਈਆਂ ਸਨ ਤੇ ਮਾਂ ਨੂੰ ਯਾਦ ਕਰਦਿਆਂ ਕਿਸਰ ਨੂੰ ਲੱਗਿਆ ਜਿਵੇਂ ਟਿੱਬਿਆਂ ਵੱਲੋਂ ਆ ਰਹੀ ਹਵਾ ਲੋਰੀ ਸੁਣਾ ਰਹੀ ਹੋਵੇ। ਗੇਸਾਂ ਦੀਆਂ ਅੱਖਾਂ ਹੌਲੀ-ਹੌਲੀ ਬੰਦ ਹੋਣ ਲੱਗੀਆਂ ਅੱਜ ਲਈ ਇੱਕ ਹੀ ਸਮਾਪਤੀ ਕਰਦੇ ਹਾਂ ਮੇਰੇ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਕਿਤਾਬ قافਲਾ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜਰੂਰ ਕਰੋ ਜੀ ਧੰਨਵਾਦ